Should wait here.
Yeah,
ਲਓ, ਸਾਡਾ ਡਰਾਈਵਰ ਆ ਗਿਆ। ਇੱਥੇ ਦਾ ਨਾਂ ਲਿਖਿਆ ਹੋਇਆ ਸੀਗਾ ਹੋ ਚੀ ਮਿਨ airport, Vietnam.
Hi Simon. Uh,
Very busy, ਬਹੁਤ ਬਿਜ਼ੀ ਹੈ ਇੱਥੇ। ਹੁਣ ਸਾਡਾ ਡਰਾਈਵਰ ਪੰਜ ਮਿੰਟਾਂ ਦੇ ਵਿੱਚ ਆਊਗਾ ਤੇ ਉੱਦਾਂ ਅਸੀਂ ਪਹਿਲੇ ਆਨਲਾਈਨ ਬੁੱਕ ਕਰਤੀ ਸੀਗੀ। ਤਾਂ ਦੇਖੋ, ਔਰ ਹੁਣ ਮਤਲਬ ਇੱਦਾਂ ਉਹ ਮੇਰਾ ਨਾਮ ਉਹਨੇ ਹਟਾਤਾ ਹੁਣ, ਕਿਉਂਕਿ ਮੈਂ ਪਹੁੰਚ ਚੁੱਕਿਆ ਗਾ। ਜਿਹੜੇ ਹੋਰ ਆ ਰਹੇ ਨੇ, ਹੁਣ ਉਹਨਾਂ ਦੇ ਨਾਮ ਨੇ। ਤੇ ਇੱਦਾਂ ਚਲੋ, ਏਅਰਪੋਰਟ ਤੇ ਪਹੁੰਚ ਗਏ, ਹੁਣ ਹੋਟਲ ਜਾਣਾ ਹੈ ਤੇ ਦੇਖਦੇ ਹਾਂ ਹੁਣ ਕਿੰਨਾ ਟਾਈਮ ਲੈਂਦਾ ਹੋਟਲ ਵਾਸਤੇ। ਥੋੜ੍ਹੀ ਜਿਹੀ ਗਰਮੀ ਹੈ ਵੈਸੇ, ਸਾਨੂੰ ਲੱਗ ਰਹੀ ਹੈ ਗਰਮੀ ਥੋੜ੍ਹੀ ਥੋੜ੍ਹੀ। ਇੰਡੀਆ ਵਾਲਾ ਵੈਦਰ ਹੀ ਹੈ ਸੇਮ, ਜਿਵੇਂ ਇੰਡੀਆ ਦੇ ਵਿੱਚ ਉਵੇਂ ਹਿਊਮਿਡਿਟੀ ਹੈ। ਲਓ ਜੀ, ਅਸੀਂ ਏਅਰਪੋਰਟ ਤੋਂ ਨਿਕਲੇ ਆ, ਹੋ ਚੀ ਮਿਨ ਏਅਰਪੋਰਟ ਵੀਅਤਨਾਮ, ਤੇ ਟੈਕਸੀ ਲੈ ਲਈ ਹੈ। ਇਹਨੇ ਸਟੀਅਰਿੰਗ ਦੂਸਰੇ ਪਾਸੇ ਆ, ਜਿੱਦਾਂ ਆਪਣੇ ਰਾਈਟ ਹੈਂਡ ਸਾਈਡ ਆ, ਲੈਫਟ ਹੈਂਡ ਸਾਈਡ। ਇੱਥੇ ਟ੍ਰੈਫਿਕ ਇਦਾਂ। ਲਓ ਜੀ, ਅਸੀਂ ਏਅਰਪੋਰਟ ਤੋਂ ਬਾਹਰ ਨਿਕਲ ਰਹੇ ਹਾਂ ਤੇ ਟ੍ਰੈਫਿਕ ਜਿੱਦਾਂ ਸਕੂਟਰ, ਮੋਟਰਸਾਈਕਲ, ਉਹਦੇ ਟ੍ਰੈਫਿਕ ਆ। ਮਾਰਨਿੰਗ ਟਾਈਮ ਹੈ, ਲੋਕੀ ਜੌਬਸ ਤੇ ਜਾ ਰਹੇ ਹੈ। ਬਸ ਇੰਨੇ ਫਰਕ ਹੈ। ਇੱਥੇ ਟ੍ਰੈਫਿਕ ਆਪਣੇ ਰਾਈਟ ਹੈਂਡ ਸਾਈਡ ਹੁੰਦਾਗਾ ਜਾਣ ਵਾਲਾ, ਇੱਥੇ ਲੈਫਟ ਹੈਂਡ ਸਾਈਡ ਆ, ਆਉਣ ਵਾਲਾ ਆਪੋਜ਼ਿਟ ਸਾਈਡ ਆ। ਆ ਦੇਖੋ, ਜਿੱਦਾਂ ਜਿੱਦਾਂ ਦੁਬਈ, ਅਮਰੀਕਾ, ਕੈਨੇਡਾ, ਸੇਮ ਉਸ ਤਰ੍ਹਾਂ ਹੀ ਟ੍ਰੈਫਿਕ। ਐਦਾਂ ਲੱਗ ਰਿਹਾ ਜਿਵੇਂ ਨਿਊ ਦਿੱਲੀ ਹੋਈ ਹੈ, ਵੀਅਤਨਾਮ ਨਹੀਂ ਲੱਗ ਰਿਹਾ, ਇੰਡੀਆ ਲੱਗ ਰਿਹਾ। ਆਹ ਦੇਖੋ ਕਿੰਨਾ ਕਿੱਦਾਂ ਦਾ ਮਾਹੌਲ ਹੈ। ਦੇਖੋ, ਰਾਊਂਡ ਅਬਾਊਟ ਆ ਗਿਆ। ਜਿਸ ਤਰ੍ਹਾਂ ਆਪਣਾ ਰਾਊਂਡ ਅਬਾਊਟ ਹੁੰਦਾ ਹੈਗਾ, ਉਸ ਤਰ੍ਹਾਂ ਹੀ ਮਿਊਚੁਅਲ ਅੰਡਰਸਟੈਂਡਿੰਗ ਹੈ, ਆਪਸ ਵਿੱਚ ਸਮਝਦਾਰੀ ਨਾਲ ਚੱਲੀ ਜਾਂਦੇ ਆ। ਇੱਕ ਦੂਸਰੇ ਨੂੰ ਗਿਵ ਵੇ ਦੇ ਦੇਣਾ, ਇੱਕ ਦੂਜੇ ਨੂੰ ਦੇਖ ਲੈਣਾ, ਰੋਕ ਲੈਣਾ, ਅੱਗੇ ਆ ਜਾਣਾ ਫਿਰ। ਮਤਲਬ ਵੀ ਬਿਲਕੁਲ ਹੀ ਆਪਣੇ ਵਾਲੀ ਡਰਾਈਵਿੰਗ ਹੈ। ਇਹੀ ਮੈਂ ਬਾਲੀ 'ਚ ਦੇਖੀ ਸੀ, ਇੰਡੋਨੇਸ਼ੀਆ। ਇੰਡੋਨੇਸ਼ੀਆ 'ਚ ਬਸ ਸਾਈਡ ਆਪਣੇ ਵਾਲੀ ਆ, ਪਰ ਡਰਾਈਵਿੰਗ ਇੰਡੋਨੇਸ਼ੀਆ 'ਚ ਵੀ ਸੇਮ ਐਦਾਂ ਹੀ। ਆ ਦੇਖੋ, ਕੋਈ ਐਦਾਂ ਜ਼ਰੂਰੀ ਨਹੀਂ ਗਾ ਵੀ ਆਪਣੀ ਲਾਈਨ 'ਚ ਹੀ ਰੱਖਣੀ ਹੈ ਗੱਡੀ, ਤੁਸੀਂ ਕਿਸੇ 'ਚ ਵੀ ਜਾ ਜਾ ਸਕਦੇ ਹੋ ਆਪਣੀ ਮਨ ਮਰਜ਼ੀ ਨਾਲ। ਆਹ ਰੋਡ ਵਰਕ ਚੱਲ ਰਿਹਾ ਇੱਥੇ, ਬ੍ਰਿਜ ਬਣ ਰਿਹਾ ਕੋਈ ਇੱਥੇ, ਇਸ ਕਰਕੇ ਥੋੜਾ ਟ੍ਰੈਫਿਕ ਜ਼ਿਆਦਾ ਹੈਗਾ।
ਉਹ ਦੂਜੇ ਪਾਸੇ ਟ੍ਰੈਫਿਕ ਮਰਜ ਹੋ ਰਿਹਾ, ਮੇਰਾ ਖਿਆਲ ਉਸ ਨੂੰ ਕੰਟਰੋਲ ਕਰਨ ਦੀ ਖਾਤਰ ਹੀ ਇਹਨਾਂ ਨੇ ਕੋਈ ਬ੍ਰਿਜ ਬਣਾਉਣ ਦਾ ਸਕੀਮ ਬਣਾਈ ਹੋਣੀ ਹੈ। ਆਹ ਦੇਖੋ ਵਿੱਚ ਹੀ cycle, bicycle, cycle, bike, motor bike. Oh my goodness, traffic ਵੇਖ ਕੇ ਕੋਈ ਕਹਿ ਨਹੀਂ ਸਕਦਾਗਾ, ਇੰਝ ਹੀ ਲੱਗਦਾ ਜਿਵੇਂ ਕਿ ਇੰਡੀਆ ਦਾ ਸਿਟੀ ਹੋਵੇ ਕੋਈ। ਤੁਹਾਨੂੰ ਸ਼ਾਮ ਦਾ ਮਾਹੌਲ ਵੀ ਦਿਖਾਵਾਂਗੇ। ਇਹ ਤਾਂ ਮਾਰਨਿੰਗ ਟਾਈਮ ਹੈ, ਅੱਠ ਵੱਜ ਕੇ ਦਸ ਮਿੰਟ ਹੋਏ ਨੇ ਮਾਰਨਿੰਗ ਦੇ। ਬਾਕੀ ਸ਼- ਦੁਪਹਿਰ ਵੇਲੇ ਕਿਹੋ ਜਿਹਾ ਮਾਹੌਲ ਆ, ਸ਼ਾਮ ਵੇਲੇ ਕਿਹੋ ਜਿਹਾ ਮਾਹੌਲ ਆ, ਰਾਤ ਦਾ ਕਿਹੋ ਜਿਹਾ ਮਾਹੌਲ ਆ, ਆਪਾਂ ਦੇਖਦੇ ਹਾਂ। ਚਲੋ ਠੀਕ ਆ ਜੀ, ਫਿਰ ਤੁਹਾਨੂੰ ਹੁਣ ਮੈਂ ਥੋੜ੍ਹਾ ਰੁਕਦਾਗਾ, ਹੋਟਲ ਦੇ ਨੇੜੇ ਜਾ ਕੇ ਵੀਡੀਓ ਬਣਾਵਾਂਗਾ। ਤੇ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੈਗਾ। ਆਪਣੀ ਤਰ੍ਹਾਂ ਸਟਰੀਟ ਫੂਡ ਹੈ, ਜੂਸ ਵਾਲੀਆਂ ਰੇਹੜੀਆਂ, ਬਾਕੀ ਹੋਰ ਸਨੈਕਸ ਵਾਲੀਆਂ ਰੇਹੜੀਆਂ। ਆ ਸਿਟੀ ਦੇ ਨਾਮ ਲਿਖੇ ਨੇ, ਇਹ ਕਿਹੜਾ ਸਿਟੀ ਕਿੰਨੀ ਦੂਰ ਹੈ। ਜਿੱਥੇ ਕੋਈ ਦਿਲ ਕਰਦਾ ਉੱਥੇ ਫਸਾ ਦਿੰਦਾ ਆ ਕੇ ਵਿਚਾਲੇ, ਦੇਖੋ।